ਕੀ ਕੀ ਲੈ ਕੇ ਆਏ ਹੋ ਅੱਜ?
ਅਸੀਂ ਜੀ ਘਰ ਦਾ ਬੇਸਿਕ ਰਾਸ਼ਨ ਸਾਰਾ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਜਿੰਨੀ ਕੁ ਬੇਸਿਕ ਨੀਡ ਹੁੰਦੀ ਹਰੇਕ ਘਰ ਦੀ, ਉਨੀ ਕੁ ਅਸੀਂ ਪੂਰੀ ਕੀਤੀ ਹੈ ਜੀ। ਆਪਦੇ ਵੱਲੋਂ ਪੂਰੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ।
ਇਹ ਤੁਸੀਂ ਵੀ ਜੋ ਲੈ ਕੇ ਆਏ ਹੋ ਨਾ, ਇਹ ਅਰਦਾਸ ਹੀ ਆ। ਇਹ ਦਸਵੰਧ, ਇਹ ਅਰਦਾਸ ਜਦੋਂ ਘਰੋਂ ਤੁਰੀ ਹੋਊਗੀ ਤੇ ਬਹੁਤਾਤ ਲੋਕਾਂ ਨੇ, ਜਿਹੜੇ ਸਾਡੇ ਭੈਣ ਭਰਾ ਘਰੇ ਆ ਨਾ, ਉਹਨਾਂ ਅਰਦਾਸਾਂ ਕੀਤੀਆਂ ਹੋਣੀਆਂ ਕਿ ਗੁਰੂ ਸਾਹਿਬ ਠੰਡ ਵਰਤਾ।
ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆਈ ਗੁਰੂ ਪਾਤਸ਼ਾਹ ਦੀ ਮੋਗੇ ਜੀ। ਅਸੀਂ ਉੱਥੇ ਸਾਰਾ ਟਰਾਲਾ ਲਾ ਕੇ ਨਾ ਜੀ, ਸਾਰੀ ਸੰਗਤ ਨੂੰ ਅਨਾਊਂਸਮੈਂਟ ਕਰਾ ਦਿੱਤੀ, ਜਿੰਨੇ ਜੋ ਸੇਵਾ ਕਰਨੀ ਕਰ ਦਿਓ ਜੀ। ਤੇ ਅਸੀਂ ਫਿਰ ਅਰਦਾਸ ਕਰਕੇ ਚਾਲੇ ਪਾਏ ਸੀਗੇ ਜੀ ਕੱਲ੍ਹ ਅਸੀਂ। ਹਾਂਜੀ, ਗੁਰੂ ਘਰੋਂ ਅਰਦਾਸ ਕਰਕੇ ਤੁਰੇ ਸੀ ਸਾਰੀ।
ਫਿਰ ਚੜ੍ਹਦੀ ਕਲਾ ਹੋ ਰਹੀ ਹੈ।
ਪੂਰੀ ਜੀ, ਬਾਬੇ ਦੀ ਕਿਰਪਾ ਜੀ।
ਬਿਲਕੁਲ ਜੀ, ਸੇਵਾ ਤਾਂ ਸੇਵਾ ਹੀ, ਭਾਵੇਂ ਕਿਸੇ ਤਰ੍ਹਾਂ ਦੀ ਵੀ ਕਰਦੇ, ਕੋਈ ਰਾਸ਼ਨ ਦੀ ਸੇਵਾ ਕਰਦਾ, ਕੋਈ ਦਵਾਈਆਂ ਦੀ ਸੇਵਾ ਕਰਦਾ, ਕੋਈ ਚੋਕਰ ਦੀ ਸੇਵਾ ਕਰਦਾ, ਕੋਈ ਹਰੇ ਚਾਰੇ ਦੀ ਕਰਦਾ, ਤੂੜੀ ਕਰਦਾ। ਸੇਵਾ ਬਹੁਤ ਵੱਡੀ ਸੇਵਾ, ਕਿਉਂਕਿ ਲੋੜ ਸੀ ਇਸ ਟਾਈਮ ਇਹਨਾਂ ਹਾਲਾਤਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਕਈਆਂ ਦੇ ਪਸ਼ੂਆਂ ਵਾਸਤੇ ਚਾਰਾ ਰੁੜ੍ਹ ਗਿਆ, ਫਸਲਾਂ ਰੁੜ੍ਹ ਗਈਆਂ, ਘਰਾਂ ਦੇ ਘਰ ਰੁੜ੍ਹ ਗਏ, ਪਰਿਵਾਰ ਰੁੜ੍ਹ ਗਏ, ਪਸ਼ੂ ਪੰਛੀ ਡੰਗਰ ਰੁੜ੍ਹ ਗਏ, ਬਹੁਤ ਵੱਡਾ ਨੁਕਸਾਨ ਸੀ। ਪਰ ਨੁਕਸਾਨ ਦੀ ਜਿਹੜੀ ਭਰਪਾਈ ਤਾਂ ਨਹੀਂ ਆਪਾਂ ਕਰ ਸਕਦੇ, ਪਰ ਕੋਸ਼ਿਸ਼ ਕਰੀਦੀ ਕਿ ਜਿੰਨੇ ਵੀ ਕੋਈ ਤਿਲ ਫੁੱਲ, ਜਿੰਨੇ ਵੀ ਸੰਗਤਾਂ ਦੇ ਸਹਿਯੋਗ ਨਾਲ ਜਿੰਨੇ ਕੁ ਕਾਰਜ ਕਰ ਸਕਦੇ, ਉਹ ਆਪਾਂ ਨੂੰ ਕਰਨੇ ਚਾਹੀਦੇ ਆ।
ਕਰਮਵੀਰ, ਇਸ ਦੁੱਖ ਦੀ ਘੜੀ 'ਚ ਤੁਸੀਂ ਇਹਨਾਂ ਵੀਰਾਂ ਦੇ ਨਾਲ ਖਲੋਤੇ ਹੋ, ਤੁਹਾਡਾ ਧੰਨਵਾਦ ਆ। ਤੇ ਇਹ ਨੌਜਵਾਨ ਨੇ
ਜਿੰਨੀ ਸੇਵਾ ਹੋਈ, ਬਹੁਤ ਕਿਰਪਾ ਵਾ। ਬਾਕੀ ਆਪਾਂ ਹੋਰ ਕੋਸ਼ਿਸ਼ ਕਰਾਂਗੇ ਅੱਗੇ, ਜਦੋਂ ਆਪਣੀਆਂ ਫਸਲਾਂ ਦੀ ਸੇਵਾ ਚੱਲੀ ਹੈ ਨਾ, ਟਰੈਕਟਰ ਵਗੈਰਾ, ਆਪਣਾ ਡੀਜ਼ਲ ਵਗੈਰਾ ਦੀ ਸੇਵਾ ਕਰਾਂਗੇ ਆਪਾਂ।
ਹਲਕਾ ਅਜਨਾਲਾ ਦੇ ਪਿੰਡ ਮਲਕਪੁਰ ਦੇ ਵਿੱਚ ਆ ਤੇ ਮਲਕਪੁਰ ਪਿੰਡ ਦੇ ਵਿੱਚ ਜਿਹੜੇ ਸੇਵਾ ਕਾਰਜ ਚੱਲ ਰਹੇ ਆ, ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਇਹ ਨੌਜਵਾਨ ਵੀਰ ਆ ਜਿਹੜੇ ਮੋਗੇ ਵਾਲੀ ਸਾਈਡ ਤੋਂ ਆਏ ਆ ਤੇ ਰਾਤ ਦਾ ਰਾਬਤਾ ਕਾਇਮ ਹੋਇਆ ਸੀ ਸਾਡੇ ਨਾਲ ਵੀਰਾਂ ਦਾ, ਤੇ ਇਸ ਟਾਈਮ ਦੇ ਉੱਤੇ ਮਲਕਪੁਰ ਦੇ ਵਿੱਚ ਸਹਿਯੋਗ Akaal Aid ਦਾ ਲੈ ਕੇ ਨਾਲ ਇਹਨਾਂ ਵੀਰਾਂ ਦੇ ਵਿੱਚ ਸਹਿਯੋਗ ਆਪ ਪਹੁੰਚਾ ਰਹੇ ਆ। ਕੋਸ਼ਿਸ਼ ਇਹ ਹੁੰਦੀ ਆ ਕਿ ਜਿਹੜਾ ਵੀ ਸਾਡੇ ਨਾਲ ਕੋਈ ਆਣ ਕੇ ਮਿਲਦਾ ਵਾ, ਉਹਨੂੰ ਪਿੰਡ ਤੱਕ ਲੈ ਕੇ ਜਾਇਆ ਜਾਵੇ, ਨਾਲ ਜਾ ਕੇ ਸੇਵਾਵਾਂ ਕੀਤੀਆਂ ਜਾਣ। ਅਸੀਂ ਹਮੇਸ਼ਾ ਕਹਿੰਦੇ ਆ ਕਿ ਜਦੋਂ ਸਹਿਯੋਗੀ ਬਣ ਕੇ ਅਸੀਂ ਆਵਾਂਗੇ ਨਾ, ਤੇ ਸਹਿਯੋਗ ਜਿਹੜਾ ਵਧੀਆ ਤਰ੍ਹਾਂ ਵੰਡਿਆ ਜਾਂਦਾ ਵਾ। ਇਸ ਟਾਈਮ ਦੇ ਉੱਤੇ ਭੈਣਾਂ ਦੀਆਂ ਲਾਈਨਾਂ ਵੀ ਲੱਗੀਆਂ ਹੈਗੀਆਂ ਵਾ, ਵੀਰਾਂ ਦੀ ਲਾਈਨ ਇੱਕ ਭੁਗਤ ਚੁੱਕੀ ਹੈ ਇਸ ਟਾਈਮ ਦੇ ਉੱਤੇ। ਇਹ ਵੀਰ ਆ, ਵੀਰ ਗੁਰਜਿੰਦਰ ਸਿੰਘ, ਜਿਨ੍ਹਾਂ ਨਾਲ ਸਾਡਾ ਰਾਬਤਾ ਕਾਇਮ ਹੋ ਰਿਹਾ ਸੀ। ਹੋਰ ਵੀ ਵੀਰ, ਆਪਾਂ ਸਾਰਿਆਂ ਨਾਲ ਗੱਲਬਾਤ ਵੀ ਕਰਾਂਗੇ। ਇਹ ਨੌਜਵਾਨੀ ਆ ਸਾਡੀ, ਇਹ ਨੌਜਵਾਨ ਪੀੜ੍ਹੀ ਆ ਸਾਡੀ, ਜਿਹੜੀ ਲੈ ਕੇ ਟਰਾਲਾ ਭਰ ਕੇ ਮੋਗੇ ਵਾਲੀ ਸਾਈਡ ਤੋਂ, ਮੋਗੇ ਤੋਂ, ਸ਼ਹਿਰ ਤੋਂ ਪਹੁੰਚੇ ਆ ਇਸ ਟਾਈਮ ਦੇ ਉੱਤੇ ਤੇ ਮਲਕਪੁਰ ਪਿੰਡ ਦੇ ਵਿੱਚ ਆ। ਮਲਕਪੁਰ ਪਿੰਡ ਦੇ ਵਿੱਚ ਸੇਵਾਵਾਂ ਦਿੱਤੀਆਂ ਜਾ ਰਹੀਆਂ ਵਾ। ਸੇਵਾਵਾਂ ਦੇਣ ਦਾ ਤਰੀਕਾ ਇਦਾਂ ਦਾ ਹੀ ਹੋਣਾ ਚਾਹੀਦਾ, ਕਿਉਂਕਿ ਜਦੋਂ ਆਏ ਸੀ, ਆਣ ਕੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਅੱਗੇ ਕੀਤਾ, ਭਾਈ ਸਾਹਿਬ ਸਾਡੇ ਨਾਲ ਆ, ਇਹ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਉਧਰ ਵੀਰ ਜੀ ਆ, ਇਹ ਵੀ ਵੀਰ ਇਸ ਪਿੰਡ ਤੋਂ ਹੀ ਆ। ਪਿੰਡ ਦੇ ਵੀਰ ਖੁਦ ਅੱਗੇ ਲੱਗ ਕੇ ਸੇਵਾਵਾਂ ਦੇ ਰਹੇ ਆ, ਕਿਉਂਕਿ ਕੋਸ਼ਿਸ਼ ਕਰਦੇ ਹੁੰਦੇ ਆ ਕਿ ਇੱਕ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਅਗਲੇ ਪਾਸੇ ਆਵੇ, ਉਹਨੂੰ ਹਰ ਇੱਕ ਚੀਜ਼ ਪਹੁੰਚਦੀ ਹੋਵੇ ਘਰ ਦੇ ਵਿੱਚ। ਛੋਟੇ ਬੱਚਿਆਂ ਤੋਂ ਕੋਸ਼ਿਸ਼ ਕਰਦੇ ਆ ਥੋੜੀ ਦੂਰੀ ਬਣਾ ਕੇ ਰੱਖੀਏ। ਛੋਟੇ ਬੱਚਿਆਂ ਨੂੰ ਆਖੀਦਾ ਪਰਿਵਾਰ ਚੋਂ ਕਿਸੇ ਮੈਂਬਰ ਨੂੰ ਲੈ ਕੇ ਆਓ, ਕਿਉਂਕਿ ਰਸਤਾ ਵਾ ਇਹ ਗੁਰੂ ਸਾਹਿਬ ਵੱਲੋਂ ਕਿਹਾ ਹੋਇਆ ਦਸਵੰਧ ਆ, ਗੁਰੂ ਗੋਬਿੰਦ ਸਿੰਘ ਦਾ ਹੁਕਮ ਸੀ ਸਿੱਖ ਨੇ ਦਸਵੰਧ ਕੱਢਣਾ ਵਾ ਤੇ ਸਿੱਖ ਦਸਵੰਧ ਕੱਢ ਕੇ ਜਦੋਂ ਲੋੜਵੰਦਾਂ ਨੂੰ ਦਿੰਦਾ ਵਾ, ਇਹ ਸਾਡਾ ਹੀ ਭਾਈਚਾਰਾ, ਇਹ ਸਾਡੇ ਹੀ ਭੈਣ ਭਰਾ ਵਾ ਸਾਰੇ। ਇਸ ਟਾਈਮ ਦੇ ਉੱਤੇ ਜਿਹੜਾ ਮਲਕਪੁਰ ਪਿੰਡ ਦੇ ਵਿੱਚ ਆ, ਮਲਕਪੁਰ ਪਿੰਡ ਕਾਫੀ ਪ੍ਰਭਾਵਿਤ ਆ। ਇਧਰਲੇ ਪਾਸੋਂ ਬੰਨ੍ਹ ਵੀ ਟੁੱਟਾ ਸੀ ਇਸ ਪਿੰਡ ਦੇ ਵਿੱਚ, ਉਹ ਵੀ ਤਸਵੀਰਾਂ ਤੁਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਮਲਕਪੁਰ ਪਿੰਡ ਦਾ ਬੰਨ੍ਹ ਟੁੱਟਾ ਸੀ, ਉੱਥੇ ਬਹੁਤ ਭਾਰੀ ਨੁਕਸਾਨ ਹੋਇਆ ਤੇ ਇਸ ਟਾਈਮ ਦੇ ਉੱਤੇ ਸੇਵਾਵਾਂ ਦਿੱਤੀਆਂ ਜਾ ਰਹੀਆਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਟਰਾਲਾ ਭਰਿਆ ਹੋਇਆ ਸੀ ਸਮਾਨ ਦੇ ਨਾਲ। ਮੋਗੇ ਤੋਂ ਵੀਰ, ਇਹ ਨੌਜਵਾਨ ਵੀਰ ਸਾਡੇ ਜਿਹੜੇ ਆ, ਇਹ ਮੋਗੇ ਤੋਂ ਆਏ ਆ, ਵੀਰ ਗੁਰਜਿੰਦਰ ਸਿੰਘ ਆ। ਮੈਂ ਬਾਕੀਆਂ ਦਾ ਨਾਮ ਵੀ ਇੱਕ ਵਾਰੀ ਪੁੱਛ ਲੈਣਾ। ਹੋਰ ਜੀ ਬਾਈ ਜੀ, ਠੀਕ ਹੋ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਚੜ੍ਹਦੀ ਕਲਾ ਚੋਂ?
ਹਾਂਜੀ ਹਾਂਜੀ।
ਰਾਤ ਵਧੀਆ ਲੰਘ ਗਈ ਸੀ?
ਹਾਂਜੀ, ਪੂਰੀ ਵਧੀਆ, ਪੂਰੀ ਵਧੀਆ ਜੀ।
ਤੇ ਅੰਮ੍ਰਿਤਸਰ ਰੁਕੇ ਸੀ ਆਣ ਕੇ। ਵੀਰ, ਨਾਂ ਦੱਸ ਦਿਓ ਇੱਕ ਵਾਰੀ।
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ, ਅਸੀਂ ਜ਼ਿਲ੍ਹਾ ਮੋਗਾ ਤੋਂ ਆਏ ਹਾਂ।
ਜੀ, ਕੀ ਕੀ ਲੈ ਕੇ ਆਏ ਹੋ ਅੱਜ?
ਅਸੀਂ ਜੀ ਘਰ ਦਾ ਬੇਸਿਕ ਰਾਸ਼ਨ ਸਾਰਾ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਜਿੰਨੀ ਕੁ ਬੇਸਿਕ ਨੀਡ ਹੁੰਦੀ ਹਰੇਕ ਘਰ ਦੀ, ਉਨੀ ਕੁ ਅਸੀਂ ਪੂਰੀ ਕੀਤੀ ਹੈ ਜੀ। ਆਪਦੇ ਵੱਲੋਂ ਪੂਰੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ।
ਕਿੱਦਾਂ ਦਾ ਲੱਗਾ ਮਲਕਪੁਰ ਪਿੰਡ 'ਚ ਆਏ ਹੋ, ਲੋੜਵੰਦ ਪਰਿਵਾਰ ਹੈ ਸਾਰੇ, ਕਿਉਂਕਿ ਕਿਤੇ ਸੇਵਾਵਾਂ ਜਦੋਂ ਦਿੰਨੇ ਆ ਨਾ, ਉਦੋਂ ਕਾਹਲਾਪਨ ਵੀ ਹੁੰਦਾ, ਸੰਗਤ ਨੂੰ ਇਹ ਹੁੰਦਾ ਕਿ ਸਾਨੂੰ ਮਿਲ ਜੇ, ਸਾਨੂੰ ਮਿਲ ਜੇ, ਪਰ ਵਧੀਆ ਤਰਤੀਬ ਦੇ ਨਾਲ ਕੋਸ਼ਿਸ਼ ਕਰਾਂਗੇ ਦੇਣ ਦੀ ਆਪਾਂ।
ਹਾਂਜੀ, ਨਹੀਂ, ਵਧੀਆ ਲੱਗ ਰਿਹਾ ਜੀ ਸੇਵਾ ਕਰਕੇ। ਇੱਕ ਤੁਹਾਡਾ ਸਾਨੂੰ ਸਹਿਯੋਗ ਮਿਲ ਗਿਆ, ਜਿਹਦੇ ਨਾਲ ਅਸੀਂ ਹੋਰ ਥੋੜੇ ਸੌਖੇ ਹੋ ਗਏ। ਤੁਸੀਂ ਵੀ ਸਾਡੀ ਹੈਲਪ ਕਰ ਰਹੇ ਹੋ, ਅਸੀਂ ਅਗਾਂਹ ਇਹਨਾਂ ਦੀ ਹੈਲਪ ਕਰ ਰਹੇ ਹਾਂ। ਰਲ ਮਿਲ ਕੇ ਆਪਣਾ ਇੱਕ ਪਰਿਵਾਰ ਬਣਿਆ ਹੋਇਆ ਜੀ, ਤਾਂ ਕਰਕੇ ਆਪਾਂ ਸਾਰੇ ਇਹ ਸੇਵਾ ਕਰ ਰਹੇ ਹਾਂ। ਮਹਾਰਾਜ ਬਾਕੀ ਇਦਾਂ ਹੀ ਚੜ੍ਹਦੀ ਕਲਾ ਰੱਖੇ।
ਧੰਨਵਾਦ ਜੀ। ਤੇ ਯੋਧਿਓ, ਸੇਵਾ ਕਰਦੇ ਰਹੋ, ਸਾਡੇ ਪੰਜਾਬ ਨੂੰ ਅੱਜ ਤੁਹਾਡੀ ਲੋੜ ਆ। ਆਜੋ ਗੁਰਜਿੰਦਰ ਜੀ, ਮੈਂ ਫਿਰ ਵੀਰ ਨਾਲ ਗੱਲਬਾਤ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ, ਸੱਚੇ ਪਾਤਸ਼ਾਹ।
ਠੀਕ ਹੋ ਗੁਰਜਿੰਦਰ ਜੀ?
ਚੜ੍ਹਦੀ ਕਲਾ, ਤੁਸੀਂ ਦੱਸੋ ਜੀ।
ਚੱਲ ਰਹੀ ਸੇਵਾ?
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ।
ਅੱਛਾ, ਮੈਂ ਸਵੇਰੇ ਆਪਾਂ ਜਦੋਂ ਗੱਲ ਕਰ ਰਹੇ ਸੀ, ਰਾਤੀ ਜਦੋਂ ਫੋਨ ਤੇ ਗੱਲ ਹੋਈ ਸੀ, ਇਹ ਲੱਗਾ ਸੀ ਕਿ ਮਨ ਨੂੰ ਸੰਤੁਸ਼ਟੀ ਹੋਣੀ ਚਾਹੀਦੀ ਹੈ। ਜਿਹੜੀ ਸੰਗਤ ਵੱਲੋਂ ਦਸਵੰਧ ਆਉਂਦਾ ਨਾ ਤੇ ਵਧੀਆ ਲੱਗੇ, ਜੇ ਵਧੀਆ ਹੱਥਾਂ ਦੇ ਵਿੱਚ ਜਾਵੇ, ਸ਼ੋਰ ਸ਼ਰਾਬੇ ਤੋਂ ਦੂਰ, ਪਿਆਰ ਦੇ ਨਾਲ ਵੰਡਿਆ ਜਾਵੇ। ਮੈਂ ਬਾਰ-ਬਾਰ ਹੋਕਾ ਹੀ, ਬਾਰ-ਬਾਰ ਹੋਕਾ ਹੀ ਤਾਂ ਦੇ। ਵੀਰ ਜੀ, ਤੁਹਾਡੇ ਵਾਸਤੇ ਆਏ ਹਾਂ। ਅਜੇ ਤੁਸੀਂ ਹੁਣੇ ਆਏ ਹੋ, ਤੁਹਾਡੇ ਤੋਂ ਪਹਿਲਾਂ ਲਾਈਨ ਲੱਗੀ ਹੋਈ ਸੀ ਇੱਥੇ, ਵੇਖਿਆ ਸੀ ਤੁਸੀਂ? ਕਾਹਲੇ ਨਾ ਪਾਓ ਤੁਸੀਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਦਸਵੰਧ ਤੁਹਾਡਾ ਕਰਨ ਆਇਆ। ਤੁਹਾਡੇ ਤੋਂ ਪਹਿਲਾਂ ਲਾਈਨ ਲੱਗੀ ਸੀ, ਤੁਸੀਂ ਸਭ ਤੋਂ ਬਾਅਦ ਚ ਆਏ ਹੋ। ਪਿਆਰ ਦੇ ਨਾਲ ਦਸਵੰਧ ਲਓ, ਵੀਰ ਤੇ ਸੇਵਾ ਕਰਨ ਵਾਸਤੇ ਆਏ ਆ। ਹਾਂ, ਹੋਰ ਗੁਰਜਿੰਦਰ ਜੀ?
ਬਸ ਚੜ੍ਹਦੀ ਕਲਾ, ਬਹੁਤ ਖੁਸ਼ੀ ਹੈ ਜੀ, ਘਰਾਂ 'ਚ ਵਰਤ ਗਿਆ ਜੀ ਸਾਰਾ ਪ੍ਰਸ਼ਾਦਾ ਪਾਣੀ ਤੇ ਪ੍ਰਮਾਤਮਾ ਠੰਡ ਵਰਤਾਵੇ ਸਾਰੇ ਦੇਸ਼ ਲਈ, ਸੁੱਖੀ ਸਾਂਦੀ ਰਹੀਏ ਜੀ ਆਪਾਂ।
ਅੱਛਾ, ਇਹ ਪਿੰਡ ਦਾ ਬੰਨ੍ਹ ਵੀ ਟੁੱਟਾ ਸੀ ਹਨਾ, ਉਹ ਤੁਸੀਂ ਦੱਸ ਰਹੇ
ਜੀ ਆਪਾਂ।
ਉੱਥੇ ਵੀ ਚੱਲਦੇ ਜੀ, ਉੱਥੇ ਸੰਗਤ ਬਹੁਤ ਆ ਜੀ। ਉੱਥੇ ਆਪਾਂ ਨੂੰ ਚਾਹ ਦੀ ਰਸਦ ਦੇ ਕੇ ਆਉਂਦੇ ਹਾਂ ਸਾਰਿਆਂ ਨੂੰ। ਆਪਣੇ ਕੋਲ ਟਰਾਲੀ 'ਚ ਉਹ ਵੀ ਅਵੇਲੇਬਲ ਆ ਜੀ।
ਗੁਰਜਿੰਦਰ, ਮੈਂ ਤੈਨੂੰ ਸਵੇਰੇ ਦੱਸ ਰਿਹਾ ਸੀ ਨਾ, ਇਹ ਸਾਡੇ ਡਾਕਟਰ ਸਾਹਿਬ ਆ, ਇਹ ਸਾਡੇ ਮੈਡੀਕਲ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਚਰਨਜੀਤ ਭਾਜੀ ਮਾੜਾ ਇੱਧਰ ਆ ਜਾਓ, ਡਾਂਗ ਵਾਲੇ ਬਾਬਾ ਜੀ ਬਣਾਏ ਹੋਏ ਅੱਜ। ਆ ਜਾਓ ਜੀ। ਅੱਜ ਚਰਨਜੀਤ ਭਾਜੀ ਇਹਨਾਂ ਵੀ ਸਾਨੂੰ ਮੈਡੀਕਲ ਸੇਵਾਵਾਂ ਦੇ ਹਿੱਸਾ ਪਾਇਆ। ਜਿਹੜੇ ਲਿਫਾਫੇ ਸਵੇਰੇ ਤੁਹਾਨੂੰ ਫੜਾ ਰਹੇ ਸੀ ਨਾ, ਉਹ ਇਹ ਗੁਰਜਿੰਦਰ, ਇਹ ਵੀਰ ਸਾਰੇ ਲੈ ਕੇ ਆਏ ਆ। ਗੁਰਜਿੰਦਰ, ਮੈਂ ਸਵੇਰੇ ਤੁਹਾਨੂੰ ਦੱਸਿਆ ਸੀ ਅਸੀਂ ਮੈਡੀਕਲ ਕੈਂਪ ਲਾਉਂਦੇ ਹਾਂ, ਅਸੀਂ ਕੋਸ਼ਿਸ਼ ਕਰਦੇ ਹਾਂ ਸੰਗਤਾਂ ਤੱਕ ਪਹੁੰਚਣ ਦੀ ਵੀ, ਅਸੀਂ ਆਵਾਜ਼ ਵੀ ਬਣਦੇ ਹਾਂ ਅਕਾਲ ਚੈਨਲ ਦੇ ਮਾਧਿਅਮ ਰਾਹੀਂ। ਇਹ ਸਰਦਾਰ ਚਰਨਜੀਤ ਸਿੰਘ ਤੇ ਡਾਕਟਰ ਚਰਨਜੀਤ ਸਿੰਘ ਆ, ਸਾਡੇ ਜਿੰਨਾ ਮੈਡੀਕਲ ਸੇਵਾਵਾਂ ਵਾ ਉਹ ਸਰਦਾਰ ਚਰਨਜੀਤ ਸਿੰਘ। ਮੈਂ ਤਾਂ ਹੀ ਤੁਹਾਡੇ ਨਾਲ ਨਹੀਂ ਸਵੇਰੇ ਤੁਰਿਆ, ਮੈਂ ਤੁਹਾਨੂੰ ਕਿਹਾ ਸੀ ਕਿ ਸਾਡੇ ਡਾਕਟਰ ਸਾਹਿਬ ਆਉਣਗੇ, ਅਸੀਂ ਫੇਰ ਆਵਾਂਗੇ ਤੇ ਵੀਰ ਪਹੁੰਚੇ। ਅਸੀਂ ਇੱਥੇ ਮੈਡੀਕਲ ਕੈਂਪ ਵੀ ਲਾਵਾਂਗੇ ਅਸੀਂ, ਤੇ ਤੁਹਾਡੀਆਂ ਸੇਵਾਵਾਂ ਜਿਹੜੀਆਂ, ਜਿਹੜੇ ਤੁਸੀਂ ਮੈਡੀਸਿਨ ਸਾਨੂੰ ਦਿੱਤੀ ਸੀ, ਉਹ ਥਾਂ ਲੱਗੂਗੀ।
ਨਹੀਂ, ਜ਼ਰੂਰ ਪਹੁੰਚਾਂਗੇ ਜੀ, ਜਿੰਨੀ ਸਾਡੇ ਜੋਗੇ ਸੇਵਾ ਹੈ ਜ਼ਰੂਰ ਲੈ ਕੇ ਪਹੁੰਚਾਂਗੇ। ਜਦੋਂ ਵੀ ਕਹੋਗੇ ਉਦੋਂ ਹੀ ਆਵਾਂਗੇ ਜੀ ਅਸੀਂ। ਹਾਂਜੀ।
ਤੁਸੀਂ ਜਦੋਂ ਵੀ ਲੱਗੇ ਸੇਵਾ ਕਰਨ ਵਾਸਤੇ ਆਉਣਾ ਨਾ, ਜ਼ਰੂਰੀ ਨਹੀਂ ਤੁਸੀਂ ਟਰੈਕਟਰ ਟਰਾਲੀ ਲੈ ਕੇ ਆਉਣਾ, ਤੁਸੀਂ ਸਾਧਨ ਗੱਡੀ 'ਤੇ ਆ ਜਾਓ, ਸੇਵਾ ਕਰਨ ਵਾਸਤੇ ਸਾਡੇ ਨਾਲ ਤੁਰਿਓ, ਠੀਕ ਆ? ਹਾਂ, ਜੇ ਜਿਹੜੇ ਪਾਸੇ ਵੀ ਤੁਸੀਂ ਕਹੋਗੇ ਆਪਾਂ ਉੱਥੇ ਜਾਵਾਂਗੇ, ਨਾਲ ਸੇਵਾਵਾਂ ਕਰਾਂਗੇ। ਚਰਨਜੀਤ ਭਾਜੀ
ਤੁਹਾਡੇ ਸਹਿਯੋਗ ਨਾਲ ਜਾਣਾ, ਜਿੱਥੇ ਤੁਸੀਂ ਸਾਨੂੰ ਸਹਿਯੋਗ ਦਿਓਗੇ ਜੀ, ਅਸੀਂ ਤੁਹਾਡੇ ਤੱਕ ਰਾਬਤਾ ਕਰਾਂਗੇ ਤੇ ਤੁਸੀਂ ਸਾਨੂੰ ਜਿੱਥੇ ਕਹੋਗੇ ਉੱਥੇ ਹੀ ਪਹੁੰਚਾਂਗੇ ਜੀ।
ਅੱਜ ਨਾ ਇਹ ਚਰਨਜੀਤ ਭਾਜੀ ਕਹਿੰਦੇ ਕਿ ਸਾਨੂੰ ਜੈਕਟਾਂ ਚਾਹੀਦੀਆਂ ਤੁਹਾਡੀਆਂ। ਸਵੇਰੇ ਹੱਸ ਰਹੇ ਸੀ, ਕਹਿੰਦੇ ਕਿ ਸੇਵਾ ਹਾਂ ਕਾਰ 'ਚ ਹੀ ਹੈਗੀਆਂ।
ਕਾਰ 'ਚ ਵੀ ਪਈਆਂ ਸੀ ਪਰ ਮੈਂ ਕਿਹਾ ਨਹੀਂ ਜੀ ਇਹ।
ਕਹਿੰਦੇ ਕਿ ਸਾਨੂੰ ਫਿਰ ਮੈਨੂੰ ਦੁਬਾਰਾ ਫੋਨ ਕੀਤਾ ਹੈ, ਕਹਿੰਦੇ ਭੇਜੋ ਸਾਨੂੰ ਕਿ ਸਾਨੂੰ ਪਤਾ ਲੱਗੇ। ਸਾਡੇ ਸੇਵਾਦਾਰ ਵਲੰਟੀਅਰ ਵੀਰ ਕਹਿੰਦੇ ਕਿ ਅਸੀਂ ਜੈਕਟਾਂ ਪਾ ਕੇ ਜਾਣਾ ਵਾ। ਮੈਂ ਕਹੂੰਗਾ ਕਿ ਇਹ ਅਕਾਲ ਏਡ ਦਾ ਹਿੱਸਾ ਬਣ ਗਏ ਆ, ਹੈ ਨਾ? ਸਾਰਾ ਪਰਿਵਾਰ ਆਪਣਾ, ਇਹ ਪਿੰਡ ਵੀ ਆਪਣਾ ਪਰਿਵਾਰ ਆ, ਜਦੋਂ ਕਹਿ ਦੇਣ ਨਾ।
ਨਹੀਂ, ਜਦੋਂ ਮੋਗੇ ਤੁਰੇ ਸੀ ਨਾ ਜੀ, ਅਸੀਂ ਵੀ ਹੋਰ ਰਸਤਾ ਚੁਣ ਕੇ ਸੁਣੀ ਸੀ, ਡੇਰਾ ਬਾਬਾ ਨੇ ਸਿੱਧਾ ਹੀ ਆਉਣਾ ਸੀਗਾ। ਫਿਰ ਮੇਰੇ ਨਾ ਜੀ ਰਬਾਬ ਸਾਹਿਬ ਨੇ ਉੱਥੇ ਦੁਬਈ ਦੇ ਵਿੱਚ ਟਰੱਕ ਦੀ ਉਹਨਾਂ ਦੀ ਟਰਾਂਸਪੋਰਟ ਆ ਜੀ, ਮੈਂ ਉਹਨਾਂ ਨਾਲ ਰਾਬਤਾ ਕੀਤਾ ਜੀ। ਉਹਨਾਂ ਨੇ ਤੁਹਾਡੇ ਵੱਡੇ ਭਾਈ ਸਾਹਿਬ ਹਰਜਿੰਦਰ ਸਿੰਘ ਨਾਲ ਰਾਬਤਾ ਕਰਕੇ ਤੁਹਾਡੇ ਨਾਲ ਸਾਡਾ ਮੇਲ ਕਰਾਇਆ ਜੀ, ਤੇ ਸਾਡੀ ਜਿਹੜੀ ਸੇਵਾ ਸੀ ਲੇਖੇ ਲੱਗ ਗਈ ਜੀ। ਪਰਮਾਤਮਾ ਦਾ ਇੰਨਾ ਹੀ ਬਹੁਤ ਸ਼ੁਕਰ ਆ ਜੀ।
ਤੇ ਤੁਸੀਂ ਦੁਬਈ ਤੋਂ?
ਪਹਿਲਾਂ ਦੁਬਈ ਸੀ ਜੀ, ਮੈਂ 5 ਸਾਲ ਦੁਬਈ ਰਹਿ ਕੇ ਆਇਆ ਜੀ। ਹੁਣ ਅਸੀਂ ਇੱਥੇ ਹੀ ਆ ਜੀ, ਮੋਗੇ ਆ ਜੀ।
ਦੁਬਈ ਕੀ ਕਰਦੇ ਸੀ ਫਿਰ?
ਮੇਰਾ ਆਪਦਾ ਟਰੱਕ ਸੀਗਾ ਜੀ। ਹਾਂਜੀ ਹਾਂਜੀ।
ਤੇ ਹੁਣ ਉਹ ਟਰੱਕ
ਉਹ ਟਰੱਕ ਸੇਲ ਕਰਤਾ ਸੀਗਾ ਜੀ 21 ਦੇ ਵਿੱਚ ਜੀ।
ਫਿਰ ਇੱਥੇ ਚੱਲਦਾ, ਚੜ੍ਹਦੀ ਕਲਾ ਵਾ।
ਪਰਮਾਤਮਾ ਦੀ ਬਹੁਤ ਮਿਹਰ ਆ ਜੀ।
ਚਲੋ ਗੁਰੂ ਸਾਹਿਬ ਕਿਰਪਾ ਕਰੇ ਜੀ। ਵੈਸੇ ਘੱਟ ਹੀ ਜਿਹੜੇ ਬਾਹਰੋਂ ਜਿਹੜੇ ਆ ਨਾ, ਘੱਟ ਹੀ ਵਾਪਸ ਆਉਂਦੇ ਹੁੰਦੇ ਆ। ਤੁਹਾਡੇ ਵਰਗੇ ਵੀਰ ਜਦੋਂ ਪੰਜਾਬ ਵੀ ਸਾਂਭਣ ਦੀ ਲੋੜ ਪੈਣੀ ਹੈ ਨਾ, ਤੇ ਨਾਲ ਨਾਲ ਆਪਾਂ ਸਾਰੀਆਂ ਸੇਵਾਵਾਂ
ਨਾਲ ਹੀ ਤੁਹਾਡੇ ਰਲ ਮਿਲ ਕੇ ਜੀ ਪਰਮਾਤਮਾ ਬਸ ਚੜ੍ਹਦੀ ਕਲਾ 'ਚ ਕਰੇ ਜੀ, ਹੁਣ ਸੁੱਖ ਸ਼ਾਂਤੀ ਦੇ ਦਿਨ ਲਿਆਵੇ ਛੇਤੀ ਤੋਂ ਛੇਤੀ ਜੀ।
ਅੰਦਰ ਕਾਮਨਾਵਾਂ, ਇਹ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਆ ਕਿ ਮਿਹਰਾਂ ਕਰਿਓ ਇਹਨਾਂ ਪਿੰਡਾਂ ਦੇ ਉੱਤੇ, ਹਨਾ। ਆਪਾਂ ਇਹ ਤੁਸੀਂ ਵੀ ਜੋ ਲੈ ਕੇ ਆਏ ਹੋ ਨਾ, ਇਹ ਅਰਦਾਸ ਹੀ ਆ। ਇਹ ਦਸਵੰਧ, ਇਹ ਅਰਦਾਸ ਜਦੋਂ ਘਰੋਂ ਤੁਰੀ ਹੋਊਗੀ ਤੇ ਬਹੁਤਾਤ ਲੋਕਾਂ ਨੇ, ਜਿਹੜੇ ਸਾਡੇ ਭੈਣ ਭਰਾ ਘਰੇ ਆ ਨਾ, ਉਹਨਾਂ ਅਰਦਾਸਾਂ ਕੀਤੀਆਂ ਹੋਣੀਆਂ ਕਿ ਗੁਰੂ ਸਾਹਿਬ ਠੰਡ ਵਰਤਾ,
ਨਾ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆਈ ਗੁਰੂ ਪਾਤਸ਼ਾਹ ਦੀ ਮੋਗੇ ਜੀ। ਅਸੀਂ ਉੱਥੇ ਸਾਰਾ ਟਰਾਲਾ ਲਾ ਕੇ ਨਾ ਜੀ ਸਾਰੀ ਸੰਗਤ ਨੂੰ ਅਲੌਸਮੈਂਟ ਕਰਾ ਦਿੱਤੀ, ਜਿੰਨੇ ਜੋ ਸੇਵਾ ਕਰਨੀ ਕਰ ਦਿਓ ਜੀ। ਤੇ ਅਸੀਂ ਫਿਰ ਅਰਦਾਸ ਕਰਕੇ ਚਾਲੇ ਪਾਏ ਸੀਗੇ ਜੀ ਕੱਲ੍ਹ ਅਸੀਂ। ਹਾਂਜੀ, ਗੁਰੂ ਘਰੋਂ ਅਰਦਾਸ ਕਰਕੇ ਤੁਰੇ ਸੀ ਸਾਰੀ ਸੰਗਤ।
ਤੇ ਫਿਰ ਚੜ੍ਹਦੀ ਕਲਾ ਹੋ ਰਹੀ ਹੈ।
ਪੂਰੀ ਜੀ, ਬਾਬੇ ਦੀ ਕਿਰਪਾ ਜੀ।
ਸੰਤੁਸ਼ਟੀ ਆ, ਠੀਕ ਆ, ਟਿਕਾਣੇ ਪਹੁੰਚੇ ਹੋ।
ਪੂਰੀ ਬਹੁਤ ਖੁਸ਼ ਹਾਂ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ।
ਚਰਨਜੀਤ ਭਾਜੀ, ਸਵੇਰੇ ਮੈਨੂੰ ਨਾ ਬੈਗ ਇੱਕ ਦੂਜਾ ਦਵਾਈਆਂ ਦਾ ਵੀ, ਕੁਝ ਖਾਣ ਪੀਣ ਦੇ ਰਸਤਾ ਸੀ। ਕਹਿੰਦੇ ਕਿ ਜਿੱਥੇ ਤੁਸੀਂ ਜਾਓਗੇ ਉੱਥੇ ਦੇ ਦਿਓ। ਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਹਾਡੇ ਕੋਲ ਹੀ ਆ ਜਾਂਦੇ ਆ, ਕਿਉਂਕਿ ਨਾਲੇ ਤੇ ਚੈਨਲ ਦੇ ਨਾਲ ਸਾਂਝਾਂ ਪੈ ਜਾਣਗੀਆਂ, ਨਾਲੇ ਅਸੀਂ ਸਹਿਯੋਗ ਕਰ ਦਾਂਗੇ। ਤੇ ਜਿਹੜੇ ਉਹ ਲੋਕ ਆ ਜਾਂ NRI ਭੈਣ ਭਰਾ ਵਾ, ਪੰਜਾਬ ਦੇ ਦਰਦ, ਪੰਜਾਬ ਦੀ ਬਾਂਹ ਫੜ ਰਹੇ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਜੀ, ਸੇਵਾ ਤਾਂ ਸੇਵਾ ਹੀ, ਭਾਵੇਂ ਕਿਸੇ ਤਰ੍ਹਾਂ ਦੀ ਵੀ ਕਰਦੇ, ਕੋਈ ਰਾਸ਼ਨ ਦੀ ਸੇਵਾ ਕਰਦਾ, ਕੋਈ ਦਵਾਈਆਂ ਦੀ ਸੇਵਾ ਕਰਦਾ, ਕੋਈ ਚੌਕਰ ਦੀ ਸੇਵਾ ਕਰਦਾ, ਕੋਈ ਹਰੇ ਚਾਰੇ ਦੀ ਕਰਦਾ, ਤੂੜੀ ਕਰਦਾ। ਸੇਵਾ ਬਹੁਤ ਵੱਡੀ ਸੇਵਾ, ਕਿਉਂਕਿ ਲੋੜ ਸੀ ਇਸ ਟਾਈਮ ਇਹਨਾਂ ਹਾਲਾਤਾਂ ਦੇ ਵਿੱਚ, ਜਿਹੜੇ ਪਿੰਡਾਂ ਦੇ ਕਈਆਂ ਦੇ ਪਸ਼ੂਆਂ ਵਾਸਤੇ ਚਾਰਾ ਰੁੜ ਗਿਆ, ਫਸਲਾਂ ਰੁੜ ਗਈਆਂ, ਘਰਾਂ ਦੇ ਘਰ ਰੁੜ ਗਏ, ਪਰਿਵਾਰ ਰੁੜ ਗਏ, ਪਸ਼ੂ ਪੰਛੀ ਡੰਗਰ ਰੁੜ ਗਏ, ਬਹੁਤ ਵੱਡਾ ਨੁਕਸਾਨ ਸੀ। ਪਰ ਨੁਕਸਾਨ ਦੀ ਜਿਹੜੀ ਭਰਪਾਈ ਤਾਂ ਨਹੀਂ ਆਪਾਂ ਕਰ ਸਕਦੇ, ਪਰ ਕੋਸ਼ਿਸ਼ ਕਰੀਦੀ ਕਿ ਜਿੰਨੇ ਵੀ ਕੋਈ ਤਿਲ ਫੁੱਲ, ਜਿੰਨੇ ਵੀ ਸੰਗਤਾਂ ਦੇ ਸਹਿਯੋਗ ਨਾਲ ਜਿੰਨੇ ਕੁ ਕਾਰਜ ਕਰ ਸਕਦੇ, ਉਹ ਆਪਾਂ ਨੂੰ ਕਰਨੇ ਚਾਹੀਦੇ ਆ। ਤੇ ਦੇਖੋ ਹੁਣ ਇਹ ਬਿਲਕੁਲ ਧੁੱਸੀ ਦੇ ਉੱਤੇ ਬਾਰਡਰ ਹੈ ਮਲਕੇ ਕੇ। ਮਲਕੇ ਦੇ ਵਿੱਚ ਸਾਨੂੰ ਪਹਿਲਾਂ ਵੀ ਆਉਣ ਦਾ ਮੌਕਾ ਮਿਲਿਆ ਸੀ। ਇੱਥੇ ਇੱਕ ਦੋ ਮੈਂਬਰ ਨੇ, ਦੋਨੇ ਹੈਂਡੀਕੈਪ ਨੇ, ਮੇਬੀ ਹਰਜਿੰਦਰ ਸਿੰਘ ਟੇਲਰ ਦਾ ਕੰਮ ਕਰਦੇ। ਅਸੀਂ ਇੱਕ ਸਾਲ ਪਹਿਲਾਂ ਉਹਨਾਂ ਦੇ ਘਰੇ ਵੀ ਆਏ ਇੱਥੇ ਟਰਾਈਸਾਈਕਲ ਵੰਡਣ ਵਾਸਤੇ। ਹੁਣ ਫਿਰ ਦੁਬਾਰਾ ਮੌਕਾ ਮਿਲਿਆ, ਕਿਉਂਕਿ ਹੜ੍ਹਾਂ ਦੇ ਜਿਹੜੇ ਹਾਲਾਤ ਨੇ, ਜਿਹੜਾ ਹੜ੍ਹਾਂ ਨੇ ਕਾਫੀ ਜਿਹੜਾ ਕਿ ਇੱਥੇ ਕਹਿਰ ਮਚਾਇਆ। ਬਿਲਕੁਲ ਤੁਸੀਂ ਦੇਖਦੇ ਹੋ, ਇਹ ਇੱਧਰਲੇ ਪਾਸੇ ਇਹ ਧੁੱਸੀ ਹੈ, ਅੱਗੇ ਸਾਹਮਣੇ ਮਸ਼ੀਨਾਂ ਵੀ ਲੱਗੀਆਂ ਨੇ ਧੁੱਸੀ ਦੇ ਉੱਤੇ। ਉਹ ਅਜੇ ਕੋਸ਼ਿਸ਼ ਕਰ ਜਿੱਥੋਂ ਧੁੱਸੀ ਟੁੱਟੀ ਉੱਥੇ ਜਿਹੜਾ ਬੰਨ੍ਹ ਬੰਨ੍ਹਿਆ ਵੀ ਜਾ ਰਿਹਾ ਵਾ। ਲੋਕਾਂ ਨੇ ਕੋਸ਼ਿਸ਼ ਕਰਦੇ ਤੋੜੇ ਭਰ ਭਰ ਕੇ ਉੱਥੇ ਉਹ ਬੰਨ੍ਹਣ ਦੀ ਕੋਸ਼ਿਸ਼ ਕਰਦੇ। ਦੇਖੋ ਇਹ ਇੱਕ ਬਹੁਤ ਵੱਡਾ ਪੁਲ ਹੈ, ਪੁਲ ਦੇ ਥੱਲਿਓਂ ਦੀ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ, ਕਿਉਂਕਿ ਇੱਥੇ ਜਿਹੜਾ ਪਿੰਡ ਦੇ ਵਿੱਚ ਪਾਣੀ ਸੀ, ਕਹਿੰਦੇ 5-5 6-6 ਫੁੱਟ ਪਾਣੀ ਸੀ। ਤੇ ਜਿਸ ਦਿਨ ਪਾਣੀ ਆਇਆ ਸੀ ਨਾ, ਉਸ ਦਿਨ ਉਹ ਪਰਿਵਾਰ ਦਾ ਸਾਨੂੰ, ਮੈਨੂੰ ਵੀ ਫੋਨ ਆਇਆ ਸੀ, ਭਾਈ ਤੇਜਿੰਦਰ ਨੂੰ ਵੀ ਆਇਆ ਸੀ ਕਿ ਉਹ ਹਰਜਿੰਦਰ ਕੌਰ, ਸੌਰੀ, ਹਰਜਿੰਦਰ ਸਿੰਘ, ਜਿਨ੍ਹਾਂ ਦੇ ਅੱਖਾਂ ਵੀ ਆਪਰੇਸ਼ਨ ਕਰਾਇਆ ਸੀ, ਉਹਨਾਂ ਦੇ ਬਾਥਰੂਮ ਦਾ ਆਪਰੇਸ਼ਨ ਕਰਾਇਆ ਸੀ 5 ਸਾਲ ਪਹਿਲਾਂ। ਉਹਨਾਂ ਕੋਲੇ ਨੰਬਰ ਸੀ, ਉਹਨਾਂ ਨੇ ਕਿਹਾ ਸਾਡਾ ਖਿਆਲ ਜ਼ਰੂਰ ਰੱਖਿਓ, ਸਾਡੇ ਜਿਹੜੇ ਨੇ ਪਾਣੀ ਆਉਂਦੇ ਆਸਾਰ ਨੇ। ਪਰ ਜਦੋਂ ਇੱਕ ਦਿਨ ਪਹਿਲਾਂ ਫੋਨ ਕੀਤਾ ਤਾਂ ਦੂਸਰੇ ਦਿਨ ਪਤਾ ਲੱਗਾ ਕਿ ਜਿਹੜਾ ਕਾਫੀ ਪਾਣੀ ਇੱਥੇ 5-5 ਤੋਂ 7-7 8-8 ਫੁੱਟ ਪਾਣੀ ਇੱਥੇ ਆ ਗਿਆ ਸੀ। ਤੇ ਅੱਜ ਉਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ, ਉਸ ਧੁੱਸੀ ਬੰਨ੍ਹ ਜਿੱਥੋਂ ਰਾਵੀ ਦਰਿਆ ਨੇ ਮਾਰ ਮਾਰੀ ਆ, ਕਾਫੀ ਨੁਕਸਾਨ ਕੀਤਾ, ਕਿਉਂਕਿ ਜਿਹੜੀ ਆਪਾਂ ਭਰਪਾਈ ਤਾਂ ਨਹੀਂ ਕਰ ਸਕਦੇ, ਸੰਗਤਾਂ ਦੇ ਸਹਿਯੋਗ ਨਾਲ ਜਿੰਨੀ ਵੀ ਤਿਲ ਫੁੱਲ ਜੋ ਵੀ ਸੇਵਾ ਕਿਸੇ ਦੀ ਕਰ ਸਕਦੇ, ਕੋਈ ਰਾਸ਼ਨ ਲਿਆ ਰਿਹਾ, ਕੋਈ ਚੋਕਰ ਦੀ, ਕੋਈ ਦਵਾਈਆਂ ਦੀ, ਕੋਈ ਰਸਦ ਦੀ। ਦੇਖੋ ਕਿ ਸਾਰਾ ਪਰਿਵਾਰ ਲੋੜਵੰਦ ਹੈ, ਕਿਉਂਕਿ ਜੋ ਪਰਿਵਾਰਾਂ ਦੇ ਵਿੱਚ ਹਾਲਾਤ ਸੀ, ਜੋ ਫਸਲਾਂ ਸੀ, ਜੋ ਘਰ ਦਾ ਦਾਣਾ ਸੀ, ਜੋ ਪਸ਼ੂ ਪੰਛੀ, ਸਭ ਕੁਝ ਨੁਕਸਾਨ ਹੋ ਗਿਆ। ਤੇ ਅਸੀਂ ਧੰਨਵਾਦ ਉਹਨਾਂ NRI ਭੈਣ ਭਰਾਵਾਂ ਦਾ, ਸਾਰੇ ਸਹਿਯੋਗੀ ਸੱਜਣਾਂ ਦਾ, ਸਾਰੀਆਂ ਸੰਸਥਾਵਾਂ ਦਾ, ਜਿੱਥੇ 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 ਕਿਸੇ ਦੀ ਡਿਊਟੀ ਲੱਗੀ, ਆਪਣੀ ਆਪਣੀ ਸੇਵਾ ਨਿਭਾ ਰਹੇ ਨੇ। ਤੇ ਚਾਹੀਦਾ ਵੀ ਬਣਦਾ ਵੀ ਕਿ ਪੰਜਾਬ ਦੇ ਨਾਲ ਪੰਜਾਬ ਖੜ੍ਹਿਆ, ਬਾਹਰ ਦਾ ਤਾਂ ਕੋਈ ਖੜ੍ਹਿਆ ਨਹੀਂ। ਕਿ ਬਹੁਤ ਹੀ ਧੰਨਵਾਦ ਉਹਨੇ ਸਾਰੇ ਸੱਜਣਾ ਮਿੱਤਰਾਂ ਦਾ, ਭੈਣਾਂ ਭਰਾਵਾਂ ਦਾ, ਦਾਨੀ ਸੱਜਣਾਂ ਦਾ, ਸਾਰੀਆਂ ਸੰਸਥਾਵਾਂ ਦਾ, ਜਿੰਨੇ ਵੀ ਆਪਣਾ ਤਿਲ ਫੁੱਲ, ਜਿੰਨੇ ਵੀ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਇਸੇ ਤਰ੍ਹਾਂ ਜਿਹੜੀ ਆਪਣੇ ਕਿ ਸੇਵਾ ਜਾਰੀ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਕਪੁਰ ਪਿੰਡ ਦੇ ਵਿੱਚ ਆ ਤੇ ਮਲਕਪੁਰ ਪਿੰਡ ਦੇ ਵਿੱਚ ਜੋ ਵੀਰ ਇੱਥੇ ਸੇਵਾਵਾਂ ਲੈ ਕੇ ਪਹੁੰਚੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਟਾਈਮ ਦੇ ਉੱਤੇ। ਵੀਰ, ਸ਼ਾਂਤੀ ਬਣਾਈ ਆ ਪਹਿਲੋਂ ਆਪਾਂ, ਕੱਲਾ ਕੱਲਾ ਮੈਂਬਰ ਚੱਲਦੇ ਆਓ, ਵਾਹਿਗੁਰੂ ਵਾਹਿਗੁਰੂ ਕਰੋ। ਤੁਸੀਂ ਨਾਮ ਜਪਾਓ ਓਨਾ ਚਿਰ, ਨਾਲੇ ਤੁਸੀਂ ਸੌਖੇ, ਨਾਲੇ ਵਾਹਿਗੁਰੂ ਵਾਹਿਗੁਰੂ ਕਰਾਓ ਜੀ। ਹਾਂ, ਗੁਰੂ ਸਤਿਨਾਮ ਵਾਹਿਗੁਰੂ ਨਾਮ ਵਾਹ। ਹੋਰ ਵੀਰ ਜੀ, ਠੀਕ ਹੋ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਂ ਕੀ ਹੈ ਤੁਹਾਡਾ?
ਮੇਰਾ ਕਰਨਵੀਰ ਸਿੰਘ ਜੀ।
ਕਰਨਵੀਰ, ਮੋਗੇ ਤੋਂ ਆਏ ਹੋ ਤੁਸੀਂ?
ਮੋਗੇ, ਖਾਸ ਮੋਗੇ ਤੋਂ ਜੀ, ਹਾਂਜੀ।
ਕਿੰਨੇ ਜਣੇ ਆਏ ਹੋ ਤੁਸੀਂ?
ਅਸੀਂ ਹੈਗੇ ਪੰਜ ਜਣੇ ਜੀ। ਪੰਜ ਜਣੇ। ਹਾਂਜੀ, ਹਾਂਜੀ।
ਸੇਵਾ ਵਾਸਤੇ ਹੀ?
ਸੇਵਾ ਵਾਸਤੇ।
ਕੀ ਕੀ ਲੈ ਕੇ ਆਏ ਸੀ?
ਆਪਣੇ ਕੋਲੇ ਤਕਰੀਬਨ ਸਾਰਾ ਕੰਮ ਸਮਾਨ ਹੀ ਸੀਗਾ, ਦਾਣਾ, ਚੋਕਰ, ਚਾਰ, ਆਪਣੀ ਸਮੱਗਰੀ ਸਾਰੀ ਤੇ ਸਾਰਾ ਕੁਛ ਹੀ, ਕੱਪੜੇ, ਸਾਰਾ ਕੁਛ ਹੀ ਜੀ। ਲੇਡੀਜ਼ ਦਾ ਸਮਾਨ, ਬੱਚਿਆਂ ਦਾ ਸਮਾਨ, ਛੋਟੇ ਬੱਚਿਆਂ ਦਾ ਜਿਹੜਾ ਆਪਣਾ ਪ੍ਰੋਟੀਨ ਦੁੱਧ ਹੁੰਦਾ ਹੈ ਨਾ, ਸੁੱਕਾ ਦੁੱਧ, ਉਹ।
ਸਹਿਯੋਗ ਇਲਾਕੇ ਦਾ, ਪਿੰਡ ਦਾ?
ਸਾਰਿਆਂ ਦਾ ਜੀ। ਹਾਂਜੀ, ਸਾਰਿਆਂ ਦਾ। ਇਹ ਨਹੀਂ ਕਹਿ ਸਕਦੇ ਆਪਣੇ ਇਕੱਲਿਆਂ ਦਾ, ਸਾਰਿਆਂ ਦਾ ਜੀ, ਸਾਰਿਆਂ ਦਾ, ਹਾਂਜੀ, ਹਾਂਜੀ।
ਮੰਜ਼ਰ ਕੀ ਵੇਖ ਰਹੇ ਹੋ ਚਾਰ ਚੁਫੇਰੇ?
ਇੱਥੇ ਸਾਰਿਆਂ ਦਾ।
ਜਿਹੜੇ NRI ਬੈਠੇ ਸਾਡੇ।
ਸਾਰੇ, ਹਾਂਜੀ, ਹਾਂਜੀ, ਸਾਡੇ ਭਰਾ, ਹਾਂਜੀ।
ਤੇ ਕਰਨਵੀਰ, ਚਾਰ ਚੁਫੇਰੇ ਦਾ ਮੰਜ਼ਰ ਵੇਖਿਆ, ਝਾਤੀ ਮਾਰੀ, ਕੀ ਹਾਲਾਤ?
ਹਾਂਜੀ, ਬਹੁਤ ਮੰਦਾ ਹਾਲ ਆ ਜੀ, ਬਹੁਤ ਹਾਲ, ਬਹੁਤ ਮਾੜਾ ਹਾਲ ਆ ਜੀ। ਦੇਖ ਕੇ ਦੁੱਖ ਲੱਗਦਾ, ਚਲੋ ਹਨਾ, ਇੰਨੀ ਮਿਹਨਤ ਕਰਦੇ ਆਪਾਂ ਤੇ ਜਦੋਂ ਫਸਲ ਖਰਾਬ ਹੁੰਦੀ ਆ, ਮਾੜਾ, ਹਾਂਜੀ।
ਕਰਨਵੀਰ, ਇਸ ਦੁੱਖ ਦੀ ਘੜੀ 'ਚ ਤੁਸੀਂ ਇਹਨਾਂ ਵੀਰਾਂ ਦੇ ਨਾਲ ਖਲੋਤੇ ਹੋ, ਤੁਹਾਡਾ ਧੰਨਵਾਦ ਆ। ਤੇ ਇਹ ਨੌਜਵਾਨ ਨੇ
ਜਿੰਨੀ ਸੇਵਾ ਹੋਈ, ਬਹੁਤ ਕਿਰਪਾ ਵਾ। ਬਾਕੀ ਆਪਾਂ ਹੋਰ ਕੋਸ਼ਿਸ਼ ਕਰਾਂਗੇ ਅੱਗੇ ਜਦੋਂ ਆਪਣੀਆਂ ਫਸਲਾਂ ਦੀ ਸੇਵਾ ਚੱਲੀ ਹਨਾ, ਟਰੈਕਟਰ ਵਗੈਰਾ, ਆਪਣਾ ਡੀਜ਼ਲ ਵਗੈਰਾ ਦੀ ਸੇਵਾ ਕਰਾਂਗੇ ਆਪਾਂ। ਹਾਂਜੀ, ਹਾਂਜੀ।
ਧੰਨਵਾਦ ਕਰਨਵੀਰ, ਕਰੋ ਸੇਵਾ ਤੁਸੀਂ। ਇੱਧਰ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ ਦੇ ਵੀਰਾਂ ਨਾਲ ਵੀ ਗੱਲਬਾਤ ਕਰਨ ਦੀ, ਕਿਉਂਕਿ ਇਸ ਟਾਈਮ ਪਿੰਡ ਦੇ ਵੀਰ ਵੀ ਇੱਥੇ ਆਏ। ਇੱਕ ਵਾਰੀ ਗੁਰਮੀਤ ਨੂੰ ਕਹੂੰਗਾ ਚਾਰ ਚੁਫੇਰੇ ਦੀਆਂ ਤਸਵੀਰਾਂ ਦਿਖਾਲ ਦਿਓ। ਇਹ ਮਲਕਪੁਰ ਪਿੰਡ ਦੀਆਂ ਤਸਵੀਰਾਂ ਵਾ। ਮਲਕਪੁਰ ਪਿੰਡ ਦੇ ਵਿੱਚ ਅਸੀਂ, ਮਲਕਪੁਰ ਪਿੰਡ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਵਾ। ਮੋਗੇ ਤੋਂ ਵੀਰ ਆਏ ਆ, ਕਰਨਵੀਰ ਆ, ਗੁਰਜਿੰਦਰ ਆ, ਨਾਲ ਨੌਜਵਾਨ ਹੋਰ ਤਿੰਨ ਚਾਰ ਮੈਂਬਰ ਆ ਇਸ ਟਾਈਮ ਦੇ। ਇਹਨਾਂ ਵੀਰਾਂ ਦਾ ਧੰਨਵਾਦ ਕਰਨਾ ਬਣਦਾ, ਕਿਉਂਕਿ ਅਸੀਂ ਇੱਕ ਮਾਧਿਅਮ ਵੀ ਆ, ਅਸੀਂ ਸੇਵਾਵਾਂ ਵੀ ਕਰਦੇ ਆ, ਅਸੀਂ ਮਾਧਿਅਮ ਵੀ ਆ। ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ, ਹਰ ਉਸ ਭੈਣ ਭਰਾ ਦਾ ਧੰਨਵਾਦ ਕਰਦੇ ਆ ਜਿਹੜੇ ਇਸ ਟਾਈਮ ਦੇ ਉੱਤੇ ਇੱਥੇ ਸੇਵਾਵਾਂ ਨਿਭਾ ਰਹੇ ਆ। ਸ਼ੁਕਰੀਆ ਸਭ ਦਾ ਹੀ। ਧਿਆਨ ਰੱਖਿਓ ਜੇ, ਇਹਨਾਂ ਲੋਕਾਂ ਨੂੰ ਬਹੁਤ ਲੋੜ ਆ, ਅਜੇ ਬਹੁਤਾਤ ਲੋੜਾਂ ਵਾ। ਆਓ ਸਾਰੇ ਰਲ ਮਿਲ ਕੇ ਇਹਨਾਂ ਲੋਕਾਂ ਦੀ ਬਾਂਹ ਫੜੀਏ, ਪਰ ਅਜੇ ਬਹੁਤਾਤ ਲੋੜਾਂ ਵਾ। ਬੇਸ਼ੱਕ ਹੁਣ ਛੋਟੀ ਜਿਹੀ ਬ੍ਰੇਕ ਵੀ ਲਾ ਲਈਏ 2-4 ਦਿਨ ਦੀ, ਅਸੀਂ ਅਜੇ ਇਹਨਾਂ ਡੀਜ਼ਲ ਦੀ ਲੋੜ ਆ, ਖਾਦਾਂ ਦੀ ਲੋੜ ਆ, ਦਵਾਈਆਂ ਦੀ ਲੋੜ ਆ, ਅਜੇ ਉਸ ਚੀਜ਼ ਦੇ ਵਿੱਚ ਵੀ ਸਾਡਾ ਇਹਨਾਂ ਨੂੰ ਸਹਿਯੋਗ ਚਾਹੀਦਾ।